ਉੱਠੋ ਵੀ ਸਾਬੀ, ਗੱਲ ਸੁਣੋ ਮੇਰੀ, ਘਰ ਚੱਲੀਏ। ਹੰਗਾਰੇ ਭਰ ਦੋ, ਅੱਗੇ ਤੇ ਮਾੜਾ ਮੋਟਾ ਫਿਰ ਵੀ ਡਏ ਸੀ, ਸੌਂ ਕਾਹਤੋਂ ਡਏ ਜੇ?
ਚੁੱਪ ਕਰ ਜਾ ਸੁੱਖ, ਕਿਉਂ ਰੋਈ ਜਾਂਦੀ, ਕਿਉਂ ਉਹਨੂੰ ਪਰੇਸ਼ਾਨ ਕਰਨ ਡਈ ਆ? ਚੁੱਪ ਕਰ ਜਾ ਮੇਰੀ ਧੀ, ਚੁੱਪ ਚੁੱਪ ਚੁੱਪ। ਏਦਾਂ ਨਾ ਕਰ, ਮੇਰੀ ਗੱਲ ਸੁਣ ਲਾ।
ਮੰਮੀ, ਹੁਣ ਨਹੀਂ ਮੈਂ ਲੜਿਆ ਕਰਨਾ। ਆ ਲੜਾਈ ਮੇਰੀ ਕਲਾ ਹੀ ਜਿਹੜੀ ਆ ਮੁਸੀਬਤ ਪੈ ਗਈ ਸਾਡੇ ਤੇ।
ਪੁੱਤ, ਹੁਣ ਨਾ ਲੜੀ, ਹੁਣ ਮੈਂ ਤੇਰੇ ਗਾੜੀ ਹੱਥ ਜੋੜਨੀ, ਤੂੰ ਚੰਗਾ ਹੀ ਕਿਹਾ ਵੀ ਨਹੀਂ ਲੜਿਆ ਕਰਨਾ।
ਨਹੀਂ ਲੜਦੀ ਮੰਮੀ, ਮੈਂ ਕਿਹੜਾ ਉਤਲ ਬੋਲਦੀ, ਸ਼ਰਾਬ ਤੋਂ ਅੱਕ ਕੇ ਹੀ ਬੋਲਦੀ ਮੈਂ।
ਅੱਕ ਕੇ। ਪੁੱਤ, ਤੇਰਾ ਵੀ ਨੀ ਕਸੂਰ ਕੋਈ, ਰੱਬ ਦੀ ਕੀਤੀ ਹੋ ਗਈ ਆ। ਮਨਜੀਤ, ਮਨਜੀਤ, ਉੱਠ ਪੁੱਤ।
ਕਹੋ ਮੰਮੀ, ਕੀ ਪਤਾ ਤੁਹਾਡੇ ਕਹਿਣ ਤੇ ਹੀ ਉੱਠ ਜਾਣ।
ਉੱਠ। ਮਨਜੀਤ, ਉੱਠ, ਗੁਰਵਰ ਰੋਣ ਡਿਆ ਸੀ ਘਰ ਪੁੱਤ, ਆਖਣ ਡਿਆ ਮੇਰਾ ਪਾਪਾ ਕਿੱਥੇ ਆ? ਉੱਠ ਉੱਠ, ਚੱਲੀਏ ਘਰ ਨੂੰ। ਹਾਏ, ਮੇਰੇ ਤੋਂ ਕਿਹੜਾ ਚੱਲਿਆ ਜਾਣ ਡਿਆ, ਮੇਰਾ ਪੁੱਤ ਏਡਾ ਜਵਾਨ ਪਿਆ ਮੰਜੀ ਦੇ ਉੱਤੇ। ਮਨਜੀਤ, ਅੱਗੇ ਤੇ ਪੁੱਤ ਅੱਖਾਂ ਖੋਲੀਆਂ ਸੀ, ਮੈਨੂੰ ਹੌਸਲਾ ਜਿਹਾ ਹੋ ਗਿਆ ਸੀ ਵੀ ਠੀਕ ਵਾ। ਉੱਠ ਉੱਠ ਮੇਰਾ ਪੁੱਤ ਸੁੱਖ, ਆਵਾਜ਼ ਦੇਣ ਨਹੀਂ ਡਿਆ।
ਕਹੋ ਮੰਮੀ, ਮੈਂ ਤੇ ਆਖਣ ਦੀ ਨਾਲ ਕਹੋ ਚੱਲੀਏ, ਹੁਣ ਨਹੀਂ ਮੈਂ ਲੜਦੀ। ਪੀ ਲਿਆ ਕਰਿਓ, ਸ਼ਰਾਬ ਪੀਣੀ ਪੀ ਲਿਓ, ਮੈਂ ਨਹੀਂ ਰੋਕਦੀ।
ਹੁਣ ਨੀ ਇਹਨੇ ਪੀਣੀ ਸੁੱਖ, ਇੱਕ ਵਾਰ ਠੀਕ ਹੋ ਜੇ ਸਹੀ, ਇਹਨੂੰ ਪਤਾ ਲੱਗ ਜਾਣਾ ਮੇਰੇ ਕੰਨਾਂ ਨੂੰ ਹੱਥ ਲੱਗ ਗਏ ਆ, ਇਹਨੇ ਵੀ ਨੀ ਪੀਣੀ। ਬਾਬਾ ਠੀਕ ਕਰ ਦੇ ਮੇਰੇ ਪੁੱਤ ਨੂੰ ਛੇਤੀ ਛੇਤੀ ਮਹਾਰਾਜ।
ਘਰ ਚੱਲੀਏ, ਮੁੰਡਾ ਵੀ ਵੇਖ ਵੇਖ ਰੋਣ ਡਿਆ, ਕਹਿੰਦਾ ਹੁਣ ਆਓ ਮੰਮੀ ਇਹਨਾਂ ਨੂੰ ਕਹੋ ਚੱਲੀਏ ਵੀ ਘਰ ਨੂੰ।
ਚੁੱਪ ਕਰ, ਚੁੱਪ ਕਰ ਜਾ, ਚੁੱਪ ਕਰ। ਕੋਈ ਨੀ, ਜਾਣੇ ਜਾਣੇ ਪੁੱਤ, ਜਾਣੇ। ਮੈਂ ਪੁੱਛਦੀ ਤੇ ਡੈਡੀ ਨੂੰ ਕੀ ਦੱਸਿਆ ਡਾਕਟਰ ਨੇ। ਚੁੱਪ ਕਰ ਰੋਣਾ।
ਜਾਓ ਪੁੱਛ ਕੇ ਆਓ ਤੁਸੀਂ।
ਜਦੋਂ ਰੋਣੋਂ ਚੁੱਪ ਨਾ ਕੀਤੀ, ਨਰਸਾਂ ਨੇ ਬਾਹਰ ਭਜਾ ਦੇਣਾ ਹੀ ਪੁੱਤ, ਇੰਨਾ ਵੀ ਨੀ ਖਲੋਣ ਦੇਣਾ ਲਾਗੇ ਫਿਰ। ਚੁੱਪ ਕਰ ਜਾ,
ਨਹੀਂ, ਮੈਂ ਚੁੱਪ ਕਰਦੀ ਹਾਂ।
ਚੁੱਪ ਕਰ ਜਾ।
ਸਾਬੀ, ਉੱਠੋ, ਘਰ ਚੱਲੀਏ। ਗੁਰਵਰ ਵੇਖਣ ਡਿਆ ਹੋਣਾ ਕਿੱਥੇ ਚਲ ਗਈ ਹੈ, ਮਾਂ ਵੀ ਆ ਗਈ, ਪਿਓ ਵੀ ਆ ਗਿਆ, ਤੇ ਮੁੰਡਾ ਹੀ ਚੁੱਪ ਕਰਦਾ ਹੋਣਾ ਉਹਨਾਂ ਕੋ। ਉੱਠੋ, ਪਾਣੀ 'ਚ ਵੜਿਆ ਹੋਣਾ ਈ ਓ, ਵੇਖ ਲਿਓ ਜਾਂਦਿਆਂ ਨੂੰ, ਉਹ ਤਾਂ ਪਾਣੀ 'ਚ ਅੱਗੇ ਨਹੀਂ ਨਿਕਲਦਾ। ਸਾਬੀ, ਉੱਠੋ ਵੀ, ਮੈਂ ਨਹੀਂ ਲੜਦੀ ਹੁਣ, ਲੜ ਲਿਆ ਜਿੰਨਾ ਲੜਨਾ ਸੀ ਮੈਂ।
ਹਾਏ ਰੱਬਾ, ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਆ?
ਉਹ ਚੱਲ ਚੁੱਪ ਕਰੋ ਤੁਸੀਂ ਤੇ ਰੋਈ ਜਾਣ ਡੀਆਂ ਜੇ ਕਲੈਣੀਆਂ।
ਚੱਲ ਭਾਬੀ, ਚੁੱਪ ਹੋ ਜਾ, ਕੋਈ ਨਹੀਂ।
ਹਾਏ ਨਹੀਂ ਅੰਮ੍ਰਿਤ, ਮੈਨੂੰ ਸਬਰ ਹੁੰਦਾ, ਪਤਾ ਨਹੀਂ ਕੀ ਦੱਸ ਦੇਣਾ ਡਾਕਟਰਾਂ ਨੇ।
ਉਹ ਚੱਲ ਕੋਈ ਨਹੀਂ, ਰੋ ਨਾ, ਕੁਛ ਨਹੀਂ ਹੁੰਦਾ, ਠੀਕ ਆ ਉਹ।
ਬਾਜੀ, ਉਹ ਤੇ ਕੂਣ ਹੀ ਨਹੀਂ ਡਿਆ, ਫੋਨ ਲਾ ਕੇ ਤੇ ਪੁੱਛੋ।
ਫੋਨ ਮੈਂ ਤੇ ਨਾ ਜੇ ਰੁਕਣਾ ਚਾਹੀਏ ਹੈਂ।
ਨਹੀਂ ਲਾ ਦੇ ਪੁੱਤ ਨਾ, ਕੀ ਪਤਾ ਉਹਨੂੰ ਹੋਤ ਆਈ ਹੋਵੇ।
ਨਹੀਂ ਲਾ ਲੋ।
ਲਾਵਾਂ ਫਿਰ?
ਹੋ ਤਾਂ ਹੋਈ ਜਾਂਦਿਆ ਵਾ।
ਲਾਗੇ ਰਹਿੰਦਾ ਸੀ ਤੇ ਲੱਖ ਵਾਰੀ ਭਾਵੇਂ ਲੜੀਦਾ ਸੀ, ਪਰ ਮਹਾਰਾਜ ਇਹੋ ਜਿਹਾ ਟਾਈਮ ਨਾ ਕਿਸੇ ਤੇ ਵੀ ਲੈ।
ਮੇਰੇ ਨਾਲ ਵੀ ਭਾਬੀ ਰੋਜ਼ ਹੀ ਲੜ ਕੇ ਆਉਂਦਾ ਹੁੰਦਾ ਸੀਗਾ, ਪਰ ਇਹ ਥੋੜਾ ਹੁੰਦਾ ਵਾ ਕਿ ਉਹਨੂੰ ਤੂੰ ਧੋ ਦੇ।
ਹੈਲੋ।
Hello, hello.
ਹਾਂਜੀ ਤਾਈ ਜੀ।
ਹਾਂ ਸੋਨੂ ਪੁੱਤ।
ਕਿੱਦਾਂ, ਠੀਕ ਹੈ ਸਾਬੀ?
ਪੁੱਤ, ਮਾੜੀ ਜੀ ਹੋਸ਼ ਤੇ ਆਈ ਏਦਾਂ।
ਅੱਛਾ।
ਤੇ ਬਾਹਾਂ ਬੂਹਾਂ ਨਹੀਂ ਕੰਮ ਕਰਦੀਆਂ ਲੱਗਦਾ ਮੈਨੂੰ ਅਜੇ। ਤੇ ਹੁਣ ਉੱਥੇ ਖੜਿਆ ਉਹਨਾਂ ਨੇ ਐਮਰਜੈਂਸੀ ਦੇ ਵਿੱਚ।
ਤੇ ਡਾਕਟਰ ਨੇ ਕੀ ਦੱਸਿਆ ਵਾ?
ਪਤਾ ਨਹੀਂ, ਹੁਣ ਜਾ ਲੈ ਕੇ ਵੜੇ ਅੰਦਰ ਹਜੇ, ਹੁਣ ਬਾਹਰ ਨਿਕਲਦੇ, ਕੋਈ ਅੰਦਰੋਂ ਆਊਗਾ ਦੱਸੂਗਾ ਤੇ ਫੇਰ ਹੀ ਪਤਾ ਲੱਗਣਾ। ਮੈਨੂੰ ਤੇ ਬਹੁਤ ਜ਼ਿਆਦਾ ਟੈਨਸ਼ਨ ਹੀ ਆ। ਸਾਡੇ ਘਰ ਜਾਵੀਂ ਪੁੱਤ, ਸਾਡੇ ਘਰ ਦਾ ਹਾਲ ਚਾਲ ਵੇਖ ਕੀ ਕਰਦੀਆਂ ਕੁੜੀਆਂ।
ਮੈਂ ਉੱਥੇ ਬੈਠਾ ਵਾਂ।
ਅੱਛਾ, ਸਾਡੇ ਘਰ ਹੀ ਆ?
ਆਹੋ ਆਹੋ, ਇਹ ਰੋਈ ਜਾਣ ਡੀਆਂ।
ਭੈਣ ਜੀ ਨੂੰ, ਮੰਮੀ ਆਪਣੀ ਨੂੰ ਘਲਾ ਦੇਣਾ ਸੀ ਕੁੜੀਆਂ ਲਾਗੇ। ਮੈਨੂੰ ਤੇ ਬਹੁਤ ਟੈਨਸ਼ਨ ਹੀ ਆ, ਬੜਾ ਧਿਆਨ ਹੀ ਆ ਮੇਰਾ, ਮੈਂ ਕੀ ਕਰਾਂ, ਮੈਂ ਬੜੀ ਦੁਖੀ ਹੋ ਗਈ ਓ।
ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਂਦੀ ਮੰਮੀ ਵੀ।
ਆਹੋ, ਉਹਨੂੰ ਲਾਗੇ ਉਹਨਾਂ ਦੇ ਕਹਿ ਬਹਿ ਜਾ ਹੈਂ।
ਆਹੋ, ਬਾਹਾਂ ਨੂੰ ਫਿਰ ਝਟਕਾ ਜ਼ਿਆਦਾ ਲੱਗ ਗਿਆ ਹੋਣਾ ਨਾ।
ਹਾਏ, ਪਤਾ ਨਹੀਂ ਕੀ ਬਣ ਗਿਆ ਈ, ਉਹ ਸਾਰੀ ਵਾੜ ਹੀ ਏਦਾਂ ਰਿਹਾ। ਜਦੋਂ ਕਿ ਹਸਪਤਾਲ ਲੰਘਣ ਲੱਗੇ ਉਦੋਂ ਮਾੜਾ ਜਿਹਾ ਹਿੱਲਿਆ, ਮਾੜੀ ਜਿਹੀ ਸੁਰਤ ਜਿਹੀ ਕੀਤੀ, ਆਵਾਜ਼ਾਂ ਮਾਰੀਆਂ, ਪਰ ਚੰਗੀ ਤਰ੍ਹਾਂ ਆਵਾਜ਼ ਵੂਜ ਨਹੀਂ ਦਿੰਦਾ, ਤਾਂ ਇਹ ਵੀ ਹਿਲਦਾ ਜੁਲਦਾ ਵਾ।
ਅੱਛਾ।
ਆਹੋ, ਮਾੜੀ ਮੋਟੀ ਜਿਹੀ ਜਿੱਦਾਂ ਹੋਸ਼ ਵਾ, ਏਦਾਂ ਉਹਨੂੰ ਸਮਝ ਨਹੀਂ ਲੱਗਦੀ ਅਜੇ ਕੱਖ ਵੀ। ਆਹੋ, ਚੱਲ ਕੋਈ ਨਹੀਂ, ਫੇਰ ਆਉਂਦੇ ਪੁੱਤ ਅੰਦਰੋਂ ਤੇ ਫੇਰ ਮੈਂ ਕਰੂੰਗੀ ਗੱਲ, ਮੇਰੇ ਕੋਲ ਗੱਲ ਨਹੀਂ ਹੁੰਦੀ ਅਜੇ।
ਚੱਲ ਕੋਈ ਗੱਲ ਨਹੀਂ, ਚੰਗਾ, ਧਿਆਨ ਰੱਖੋ ਤੁਸੀਂ।
ਚੰਗਾ, ਚੰਗਾ।
Okay, okay.
ਹਾਏ ਮਨਪ੍ਰੀਤ, ਉਹ ਤੇ ਬਾਹਾਂ ਵੀ ਨਹੀਂ ਹਿਲਾਉਂਦਾ।
ਹਾਏ, ਪਤਾ ਨਹੀਂ ਕੀ ਹੋਣਾ ਈ।
ਕੋਈ ਗੱਲ ਨਹੀਂ ਭਾਬੀ, ਹੌਸਲਾ ਕਰੋ, ਕੁਛ ਨਹੀਂ ਹੁੰਦਾ।
ਚੱਲ ਮੈਂ ਮੰਮੀ ਨੂੰ ਬੁਲਾ ਕੇ ਲਿਆਉਂਦੀ।
ਆਹੋ, ਦਾ ਲੈ ਤੇ ਆ। ਉਹਨੂੰ ਪਤਾ ਹੀ ਨਹੀਂ ਲੱਗਾ, ਉਹ ਤੇ ਉੱਥੇ ਦਾਂਦੀਆਂ ਤੇ ਧਰ ਰਹੀ ਆ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਰੋਵੋ ਨਾ, ਕੁਛ ਨਹੀਂ ਹੁੰਦਾ।
ਮਹਾਰਾਜ, ਏਦਾਂ ਦਾ ਟਾਈਮ ਕਿਤੇ ਨਾ ਆਈ, ਪਲਕ ਝਪਕਣ ਜਿੰਨਾ ਵੀ ਟਾਈਮ ਨਹੀਂ ਲੱਗਾ।
ਮੈਨੂੰ ਤੇ ਪਤਾ ਹੀ ਨਹੀਂ ਲੱਗਾ, ਮੈਂ ਤਾਂ ਇਹ ਲੰਮੇ ਪਿਆ ਵਾ, ਸੁੱਤਾ ਵਾ ਵੀ ਇਹਨੇ ਤਾਪ ਤੂਪ ਪੀ ਲਈ ਆ ਉੱਥੇ ਉੱਤੇ ਹੀ।
ਚੰਗੇ ਭਲੇ ਹੱਸਣ ਖੇਡਣ ਡਏ ਆ। ਮੈਂ ਤਾਂ ਅਚਾਨਕ ਬਾਹਰ ਨਿਕਲੀ, ਮੈਂ ਕਿਹਾ ਉੱਥੇ ਬੜਾ ਚੀਓ ਵਾਟਾ ਪਿਆ, ਕੀ ਗੱਲ ਹੋ ਗਈ?
ਭਾਬੀ, ਮੰਮੀ ਡੈਡੀ ਤੋਂ ਬਿਨਾਂ ਥੋੜਾ ਕੁਛ ਵੀ ਚੰਗਾ ਲੱਗਦਾ। ਹੁਣ ਸਾਡਾ ਡੈਡੀ ਨਹੀਂ ਤੇ ਜਿੱਦਾਂ ਲੱਗਦਾ ਵਾ। ਆਹ ਦੇ ਤੇ ਨਿੱਕਾ ਜਿਹਾ ਹੀ ਆ। ਬਾਬਾ ਉਹਦੀ ਲੰਮੀ ਉਮਰ ਕਰੇ ਤੇ ਜਲਦੀ ਜਲਦੀ ਆਪਣੇ ਘਰ ਠੀਕ ਹੋ ਤੇ ਆ ਜੇ। ਫੇਰ ਧੀਏ ਜੇ ਨਸ਼ੇ ਕਰਦਾ ਵਾ, ਕੀ ਪਤਾ ਜੇ ਕੱਲ੍ਹ ਨੂੰ ਹੀ ਉਹਨੇ ਨਸ਼ੇ ਛੱਡਤੇ ਤੇ ਚੰਗਾ ਹੀ ਬਣ ਜਾਣਾ ਉਹਨੇ।
ਉਹ ਕੋਈ ਨਹੀਂ, ਨਸ਼ਾ ਸ਼ਰਾਬ ਦਾ ਕੋਈ ਨਸ਼ਾ ਨਹੀਂ ਹੁੰਦਾ, ਇਹ ਬੰਦਾ ਜਦੋਂ ਮਰਜ਼ੀ ਛੱਡ ਸਕਦਾ ਵਾ। ਉਹ ਕਿਹੜਾ ਹੋਰ ਕੁਛ ਖਾਂਦਾ ਪੀਂਦਾ।
ਨਾ, ਠੀਕ, ਕੋਈ ਗੱਲ ਨਹੀਂ।
ਬੰਦਾ ਥੋੜਾ ਕੋਈ ਮਾੜਾ ਹੁੰਦਾ ਵਾ, ਨਸ਼ੇ ਹੀ ਉਹਦਾ ਦਿਮਾਗ ਖਰਾਬ ਕਰ
ਤੁਸੀਂ ਤੇ ਮੈਨੂੰ ਏਦਾਂ ਦਿਲਾਸੇ ਦੇਈ ਜਾਂਦੀਆਂ, ਜਦੋਂ ਹੋ ਕੇ ਠੀਕ ਆਊਗਾ ਤੇ ਫੇਰ ਹੀ ਪਤਾ ਲੱਗਣਾ ਨਾ।
ਆ ਜਾਣਾ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਉਹ ਤਾਈ ਜੀ ਕਹਿਣ ਤੇ ਡੇ ਵੀ ਹੋਸ਼ 'ਚ ਹੀ ਆ।
ਇਹ ਆ ਵੀ ਜਿਹਦੇ ਤੇ ਬੀਤਦੀ ਪਤਾ ਉਹਨੂੰ ਹੀ ਹੁੰਦਾ ਵਾ।
ਨਹੀਂ, ਆਪਾਂ ਜਾ ਤੇ ਪਾਠ ਕਰਾਂਗੇ, ਬਾਬੇ ਨੂੰ ਕਵਾਂਗੇ ਕਿ ਸਾਡਾ ਵੀਰ ਠੀਕ ਕਰ ਦੇ ਤੂੰ। ਭਾਬੀ, ਦੁੱਖ ਤੇ ਸਾਨੂੰ ਵੀ ਬੜਾ ਵਾ, ਸਾਨੂੰ ਕਿਹੜਾ ਉਹ ਓਪਰਾ ਵਾ ਤੈਨੂੰ ਪਤਾ ਹੀ ਆ ਹੁਣ ਤੇਰੇ ਤਾਤੇ ਦੇ ਮੁੰਡੇ ਆ, ਤੈਨੂੰ ਕਿੰਨੇ ਚੰਗੇ ਲੱਗਦੇ।
ਹਾਏ, ਬੂਹੇ ਵੀ ਖੁੱਲੇ ਛੱਡ ਗਈਆਂ ਈ ਓ ਤੇ ਪਤਾ ਨਹੀਂ ਕੁੜੀਆਂ ਕਿੱਥੇ ਚਲ ਗਈਆਂ ਵਾ, ਭਾਵੇਂ ਇੱਥੇ ਬਿੱਲੀ ਫਿਰ ਜਾਂਦੀ। ਮੈਂ ਮੰਨੂ ਘਰ ਗਈ, ਉੱਥੇ ਘੜੀ ਬਹਿ ਕੇ ਉਹਨਾਂ ਦੇ ਹੱਸ ਖੇਡ ਵੀ ਆਈ, ਆਣ ਕੇ ਮੈਂ ਨਹਾ ਵੀ ਲਿਆ ਵਾ ਤੇ ਅਜੇ ਨਹੀਂ ਆਈਆਂ। ਜਦੋਂ ਇਹ ਤਿੱਗੜਾ ਇਕੱਠਾ ਹੋ ਜਾਂਦਾ, ਇਕੱਠੇ ਦੇ ਇਕੱਠੀਆਂ ਨਿਕਲ ਜਾਂਦੀਆਂ ਘਰੋਂ। ਅੱਗੇ ਸੁਮਨ ਨਹੀਂ ਜਾਂਦੀ ਹੁੰਦੀ, ਹੁਣ ਸੁਮਨ ਵੀ ਜਾਣ ਡੈ ਪਈ ਆ। ਪਤਾ ਨਹੀਂ ਇਹਨਾਂ ਦਾ ਕੀ ਉੱਥੇ ਰੱਖਿਆ ਵਾ, ਜਿਹੜੀਆਂ ਮੁੜਦੀਆਂ ਹੀ ਨਹੀਂ ਆ, ਜਿਉਂ ਜਾਂਦੀਆਂ ਵਾ।
ਮੰਮੀ, ਤੂੰ ਇੱਥੇ ਬੈਠੀ ਆ, ਉਧਰ ਸਾਬੀ ਨੂੰ ਕਰੰਟ ਲੱਗ ਗਿਆ ਈ ਓ।
ਹਾਏ, ਮੈਂ ਮਰ ਗਈ। ਇਹ ਤੁਹਾਡਾ ਬੇੜਾ ਬਹਿ ਜਾ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਹੋਇਆ ਕੀ ਆ?
ਤੇ ਦੱਸਣਾ ਕੀ, ਤੈਨੂੰ ਕਾਰਡ ਭੇਜਣਾ ਕਿ ਕਿੱਥੇ ਗਈ ਤੂੰ?
ਤੇ ਮੈਂ ਤਾਂ ਉਹਨਾਂ ਦੇ ਘਰ ਗਈ ਸੀ, ਮੈਨੂੰ ਕੀ ਪਤਾ ਹੈਗਾ।
ਪਤਾ ਹੀ, ਚੱਲ ਫਿਰ ਉਹ ਚੱਲੀਏ ਉਧਰ।
ਹਾਂ, ਕੀ?
ਹਸਪੀਟਲ ਖੜਿਆ ਹੀ ਉਹਨੂੰ।
ਆਹੇ, ਹਸਪਤਾਲ ਲੈ ਗਏ? ਮੁੰਡਾ ਕੁੰਦਾ ਬੋਲਦਾ ਵੀ ਆ?
ਆਹੋ, ਓਦਾਂ ਮਾੜੀ ਜਿਹੀ ਆਂਦੇ ਹੋਸ਼ ਆਈ ਆ।
ਤੇ ਮੈਂ ਜਾਂਦੀ ਤੇ ਮੈਂ ਉਸੇ ਵੇਲੇ ਭੱਜੀ ਆਂਦੀ, ਤੁਸੀਂ ਮੈਨੂੰ ਆਣ ਕੇ ਦੱਸਿਆ ਕਿਉਂ ਨਾ?
ਦੱਸਿਆ ਕਿ ਉੱਥੇ ਬੜਾ ਟਾਈਮ ਲੱਗ ਗਿਆ, ਉੱਥੇ ਉਹਨੂੰ ਬਾਅਦ ਚ ਉਸੇ ਵੇਲੇ ਹਸਪੀਟਲ ਲੈ ਗੱਡੀ ਚ ਪਾ ਕੇ।
ਤੇ ਉਹਨੂੰ ਹੋਇਆ ਕੀ, ਲੱਗ ਕਿਉਂ ਗਿਆ ਵਾ?
ਚੱਲ ਦੱਸਦੀ ਆ।
ਹਾਏ ਹਾਏ ਰੱਬਾ।
ਘੜੀ ਤੇ ਯਾਰ ਕੋ ਪਤਾ ਨਹੀਂ ਲੱਗਦਾ, ਵੇਖ ਲਾ ਕੀ ਦਾ ਕੀ ਬਣ ਗਿਆ ਈ। ਹੱਸਦਾ ਖੇਡਦਾ ਆਇਆ ਹੀ ਉੱਥੋਂ। ਇਹਦੇ ਨਾਲ ਚੰਗਾ ਪੈਸੇ ਹੀ ਦੇ ਦਿੰਦੇ ਉਹਨੂੰ ਤੇ ਭਾਵੇਂ ਇਹੋ ਜਿਹਾ ਕੰਮ ਹੀ ਨਾ ਕਰਦਾ। ਮੇਰੇ ਖਿਆਲ ਉਹਦਾ ਇਰਾਦਾ ਹੋਣਾ ਵਾ ਵੀ ਇਹਨੂੰ ਲਾ ਕੇ ਵੇਚਣਾ ਤੇ ਗੁਜ਼ਾਰਾ ਕਰਨਾ ਅੱਜ। ਕਰੰਟ ਕਿਹੜੇ ਹਿਸਾਬ ਨਾਲ ਪੈ ਗਿਆ? ਓਹੋ, ਉਹ ਸ਼ਦਾਈ ਨੇ ਕਿਤੇ ਇੱਥੇ ਹੱਥ ਲਾ ਲਿਆ ਮੇਰੇ ਖਿਆਲ ਗ੍ਰਿਪਾਂ ਦੇ ਉੱਤੇ। ਤੇਰਾ ਭਲਾ ਹੋ ਜੇ, ਇਹੋ ਗੱਲ ਬਣੀ। ਹੁਣ ਠੀਕ ਹੋ ਜੇ ਸਹੀ। ਜਿੱਦਾਂ ਤਾਈ ਕਹਿਣ ਡੇ ਆ ਵੀ ਬਾਹਾਂ ਨਹੀਂ ਕੰਮ ਕਰਦੀਆਂ, ਮੇਰੇ ਖਿਆਲ ਤੇ ਕੋਈ ਕੰਮ ਕੋਈ ਵੱਡਾ ਹੀ ਹੋ ਗਿਆ। ਨਹੀਂ ਤੇ ਬਾਹਾਂ ਤੇ ਕੰਮ ਕਰਨੀਆਂ ਚਾਹੀਦੀਆਂ ਸੀ, ਹੱਥ ਤੇ ਉਹਦਾ ਸੜਿਆ ਉਹਦਾ ਵੇਖਿਆ ਮੈਂ, ਲੱਗਾ ਵੀ ਝਟਕਾ ਚੰਗਾ ਲੱਗਦਾ ਉਹਨੂੰ। ਪਤਾ ਨਹੀਂ ਭਰਾਵਾ, ਐਵੇਂ ਥੋੜੀ ਕਹਿੰਦੇ ਪਾਣੀ ਦੇ ਬੁਲਬੁਲਿਆ ਕੀ ਮਨਿਆਦਾਂ ਤੇਰੀਆਂ। ਨਾ ਪਾਣੀ ਦੇ ਬੁਲਬੁਲੇ ਦੀ ਮਨਿਆਦ ਆ ਤੇ ਨਾ ਬੰਦੇ ਦੀ। ਸੋਚਿਆ ਵੀ ਨਹੀਂ ਸੀ ਵੀ ਐਦਾਂ ਦਾ ਕੰਮ ਪੈਣਾ, ਝੱਟ ਹੀ ਬਿਪਤਾ ਬਣ ਗਈ ਹੈ। ਆ ਗਈ ਮੰਮੀ?
ਹਾਂ ਵੇ ਸੋਨੂੰ। ਉਹ ਤਾਂ ਜੇ ਹੁਣੇ ਇੱਥੋਂ ਸਾਡੇ ਕੋਲ ਪੈਸੇ ਮੰਗਣ ਡਿਆ ਹੈਗਾ, ਹੁਣੇ ਗਿਆ ਜੇ।
ਉਹ ਮਤਾ ਘੜੀ ਦਾ ਪਤਾ ਲੱਗਦਾ ਵਾ, ਇੱਥੇ ਕਿਹੜਾ ਪਤਾ ਲੱਗਦਾ ਕਿਹੜੇ ਵੇਲੇ ਕੀ ਹੋ ਜਾਣਾ ਵਾ।
ਤੇ ਉਹਨੇ ਤੇ ਕਿੱਥੇ ਉਹਨੂੰ ਹੱਥੋਂ ਫਾਈ ਹੋ ਗਈ ਉਹਦੇ ਨਾਲ, ਤੇ ਮੈਂ ਤੇ ਤੇਰੇ ਹੁੰਦਿਆਂ ਹੀ ਨਿਕਲ ਗਈ ਸੀ ਐ ਨੂੰ।
ਉਹ ਕਿਤੇ ਜਾਂਦਾ ਇੱਧਰ ਨੂੰ, ਉਹਨੂੰ ਪੈਸੇ ਤੇ ਕਿਤੋਂ ਮਿਲੇ ਨਹੀਂ।
ਹਾਂ।
ਮੇਰੇ ਖਿਆਲ ਉਹਦਾ ਇਰਾਦਾ ਸੀ ਵੀ ਮੈਂ ਸਟਾਰਟਰ ਸਟੂਟਰ ਲਾ ਕੇ ਵੇਚ ਦਿੰਦਾ।
ਹਾਂ।
ਉਹ ਇਹੋ ਪੰਗਾ ਲੈ ਆਂਦੇ ਚੱਕਰ 'ਚ ਤੇ ਉਹਨੂੰ ਲੱਗ ਗਿਆ ਕਰੰਟ।
ਆਹੇ, ਮੈਂ ਤਾਂ ਮੰਨੂ ਘਰ ਵੀ ਇਹੋ ਗੱਲਾਂ ਕਰਨ ਡਈ, ਉਹ ਮੈਨੂੰ ਪੁੱਛਣ ਡਏ ਵੀ ਕੀ ਰੌਲਾ ਪੈਣ ਡਿਆ ਇੱਧਰ, ਤੇ ਮੈਂ ਉਹਨਾਂ ਨੂੰ ਦੱਸਣ ਡਈ ਵੀ ਇਹੋ ਆਈ ਤੇ ਜਾਂ ਮੈਂ ਘਰ ਆਈ ਤੇ ਘਰ ਕੋਈ ਜੀਵ ਨਾ।
ਘਰ ਫਿਰ ਉਹ ਭੱਜ ਕੇ, ਸਾਰੇ ਭੱਜ ਗਏ, ਇੱਥੇ ਰੌਲਾ ਪੈ ਗਿਆ।
ਮੈਂ ਤਾਂ ਰੋਟੀ ਵੀ ਖਾ ਲਈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿਸੇ ਗੱਲ ਦਾ ਤੇ।
ਮੈਂ ਤੇ ਆਪ ਸਰੋਂ ਵੱਢਦਾ ਵੱਢਦਾ ਭੱਜਾਂ ਉੱਥੋਂ।
ਹਾਂ।
ਤੇ ਹੁਣ ਚੱਲ ਕੋਈ ਗੱਲ ਨਹੀਂ, ਉਹ ਤਾਈ ਕਹਿਣ ਡਈ ਸੀ ਵੀ ਭੈਣ ਜੀ ਨੂੰ ਕਹੀਂ ਵੀ ਇਹਨਾਂ ਕੁੜੀਆਂ ਲਾਗੇ ਰਵੇ ਘੜੀ।
ਤੂੰ ਤਾਂ ਠੀਕ ਹੀ ਆ, ਤੂੰ ਵੇਖਿਆ ਵਾ?
ਵੇਖਿਆ ਵਾ, ਪਰ ਹੁਣ ਅਜੇ ਉਹਦਾ ਕੋਈ ਪਤਾ ਨਹੀਂ। ਤਾਈ ਕਹਿਣ ਡਈ ਬਾਹਾਂ ਬੂਹਾਂ ਨਹੀਂ ਕੰਮ ਕਰਦੀਆਂ, ਓਦਾਂ ਮਾੜੀ ਮੋਟੀ ਹੋਸ਼ ਆ, ਇੰਨੀ ਨਹੀਂ ਆ।
ਆਹੇ ਨਖੱਤਿਆ, ਤੂੰ ਇਹੋ ਹੀ ਕੰਮ ਹੀ ਕਰਨਾ ਹੈਗਾ।
ਆਹੋ, ਤੇ ਜਾਓ ਤੁਸੀਂ।
ਕੀ ਇਹਨਾਂ ਦਾ ਲੈਣਾ ਵਾ ਦੱਸ ਸ਼ਰਾਬੀਆਂ ਦਾ।
ਤੇ ਨਾਲੇ ਉਹਨਾਂ ਨੂੰ ਕਿਹੋ ਵੀ ਜੇ ਫੋਨ ਫਾਨ ਆਊਗਾ ਨਾ, ਕਿਸੇ ਚੀਜ਼ ਦੀ ਲੋੜ ਹੋਊ ਤੇ ਮੈਨੂੰ ਦੱਸ ਦਿਓ, ਮੈਂ ਘਰੇ ਹੀ ਆ, ਚੰਗਾ?
ਹਾਂ। ਚੰਗਾ।
ਆ ਮੈਂ ਫੜਾ ਆਹੋ, ਮੈਂ ਫੜਾਵਾਂਗਾ ਜਾ ਕੇ।
ਚੰਗਾ। ਫਿਰ ਹੁਣ ਤੂੰ ਘਰ ਵੱਲ ਧਿਆਨ ਰੱਖੀਂ। ਬੂਹੇ ਖੁੱਲੇ ਈ ਓ।
ਉਹ ਮੰਮੀ ਵੀ ਆ ਗਈ।
ਅਹੇ ਨੀ ਕੀ ਲੋੜਾ ਪੈ ਗਿਆ, ਇਹ ਤਾਂ ਹੁਣ ਸਾਡੇ ਕੋਲੋਂ ਆਇਆ ਹੈਗਾ। ਕੀ ਹੋਇਆ ਵਾ ਉਹਨੂੰ ਸਾਬੀ ਨੂੰ? ਹੈਂ?
ਤਾਈ ਪਤਾ ਨਹੀਂ ਲੱਗਾ। ਬੜਾ ਵਧੀਆ ਬਾਹਰ ਨਿਕਲਿਆ ਵਾ।
ਅੱਛਾ।
ਮੈਂ ਤਾਂ ਰੌਲਾ ਪੈਂਦਾ ਹੀ ਸੁਣਿਆ, ਮੈਂ ਵੇਖਿਆ ਤੇ ਜਾਂਦਿਆਂ ਨੂੰ ਪਿਆ ਸੀ ਕਿਤੇ, ਵਾਲ ਖੁੱਲੇ, ਮੇਰੇ ਕੋਲ ਤਾਂ ਸੱਚੀ ਵੇਖ ਕੇ ਜਰਿਆ ਨਾ ਜਾਵੇ।
ਤੂੰ ਤੇ ਧਾਰਿਆ ਨਹੀਂ ਤੇ
ਮੈਂ ਤੇ ਮੰਨੂ ਕੇ ਘਰ ਗਈ ਸੀਗੀ ਤੇ ਮੈਂ ਜਦੋਂ ਆਈ ਘਰ ਕੋਈ ਵੀ ਨਾ।
ਤੇ ਮੈਂ ਤਾਂ ਚੱਲ ਮੈਂ ਮਿਲ ਆਉਣੀ ਆ ਇੱਧਰ ਭਾਬੀਆਂ ਨੂੰ, ਤੇ ਮੈਂ ਆਉਣ ਲੱਗੀ ਤੇ ਉਹ ਏਦਾਂ ਮੰਮੀ ਪਿਆ ਮੈਨੂੰ।
ਮੈਂ ਤੇ ਸਾਬੀ ਵੱਲ ਆਈ ਵੀ ਚੱਲ ਕੁੜੀ ਨੂੰ ਛੱਡ ਆਊਗਾ ਤੈਨੂੰ। ਤੇ ਮੈਨੂੰ ਕੀ ਪਤਾ ਸੀ ਇਹ ਕੰਮ ਬਣ ਜਾਣਾ ਵਾ। ਤੇ ਹੁਣ ਕਿਸ ਤਰ੍ਹਾਂ, ਠੀਕ ਵੀ ਆ?
ਹੁਣ ਫੋਨ ਤੇ ਕੀਤਾ ਵਾ, ਕਹਿੰਦੇ ਉੱਥੇ ਖੜਿਆ ਵਾ ICU ਚ।
ਹਾਂ।
ਹਜੇ ਕੋਈ ਪਤਾ ਨਹੀਂ।
ਐਮਰਜੈਂਸੀ ਖੜਿਆ ਈ।
ਅੱਛਾ।
ਆਹੋ, ਉੱਥੇ ਧਰਿਆ ਸੀ ਉਹਨੂੰ।
ਹੁਣ ਕੀ ਪਤਾ ਵਾ ਡਾਕਟਰਾਂ ਦਾ। ਤੇ ਕਿਸ ਤਰ੍ਹਾਂ ਉਸ ਤਰ੍ਹਾਂ ਕੂੰਦਾ ਬੋਲਦਾ ਸੀ?
ਕੂਣ ਡਿਆ ਸੀ ਕਹਿੰਦੇ ਥੋੜਾ ਥੋੜਾ, ਪਰ ਅਜੇ ਸਮਝ ਨਹੀਂ ਲੱਗਦੀ।
ਕਹਿੰਦੇ ਮਾੜੀ ਜੀ ਹੋਸ਼ ਆਈ, ਹਜੇ ਕੋਈ ਬੋਲਿਆ ਨਹੀਂ ਉਹ।
ਚੱਲ ਬਾਬਾ ਦਊਗਾ ਅਰਮਾਨ, ਸਤਿਗੁਰ ਮਿਹਰ ਕਰੂਗਾ ਆਪੇ ਹੀ। ਤੇ ਨਾ ਰੋ, ਚੁੱਪ ਕਰੋ, ਰੋਈਦਾ ਨਹੀਂ ਹੁੰਦਾ।
ਓਦਾਂ ਤਾਈ ਜੀ, ਭਾਵੇਂ ਜਿੰਨਾ ਮਰਜ਼ੀ ਲੱਖ ਵਾਰੀ ਲੜੀਏ ਘੁਲੀਏ, ਪਰ ਆਹ ਕੰਮ ਨਹੀਂ ਜਰਿਆ ਜਾਂਦਾ।
ਨਹੀਂ ਜਰਿਆ ਜਾਂਦਾ, ਵੇਖ ਕੇ ਨੀ ਗਾ ਆਪਣੇ ਪਰਿਵਾਰ ਦਾ ਜਰਿਆ ਜਾਂਦਾ।
ਚੱਲ ਆਪਣੇ ਘਰ
ਆਪਣਾ ਹੋਵੇ ਤੇ ਲੜ ਲਈਦਾ ਵਾ, ਹੋਰ ਲੋਕਾਂ ਨਾਲ ਥੋੜਾ ਤੈਨੇ ਲੜਦਾ ਨਾ।
ਆਪ ਤਾਂ ਕਈ ਗੱਲਾਂ ਕਰ ਲਈਦੀਆਂ ਵਾ ਆਪੋ ਚ ਹੁੰਦੀ ਤੇ ਦੁੱਖ ਜਰਿਆ ਜਾਂਦਾ ਵਾ। ਤੇ ਹੁਣ ਕੌਣ ਗਿਆ ਨਾਲ?
ਸਾਰੇ ਗਏ ਆ, ਤਾਈ, ਤਾਇਆ, ਤੋਤ।
ਸਾਰੇ ਭੱਜ ਗਏ ਕਿ ਨਾਲ ਫੇਰ ਜਾਣਾ ਸੀਗਾ।
ਤਾਈ ਜੀ, ਝੱਟ ਹੀ ਬਿਪਤਾ ਪੈ ਗਈ ਮਿੰਟ ਚ ਉਹਦੀ। ਇਹ ਕਦੀ ਸੋਚਿਆ ਵੀ ਨਹੀਂ ਵੀ ਏਦਾਂ ਦਾ ਕੁਛ ਹੋਊਗਾ।
ਇਸ ਤਰ੍ਹਾਂ ਨਹੀਂ ਪੁੱਤ, ਪਤਾ ਨੀ ਗਾ ਲੱਗਦਾ ਹੁੰਦਾ ਜਦੋਂ ਮਾੜਾ ਟਾਈਮ ਆ ਜੇ।
ਸੋਚੀਦਾ ਕੁਛ ਹੋਰ ਆ ਤੇ ਹੋ ਕੁਛ ਹੋਰ ਜਾਂਦਾ ਵਾ।
ਉਹ ਹਾਂ ਨੀ, ਮਹਾਰਾਜ ਚੰਗਾ ਭਲਾ ਹੀ ਕਰੇ, ਆਪਣੇ ਜੀਆਂ ਦੇ ਵਿੱਚ ਰਾਜੀ ਬਾਜੀ ਆਵੇ।
ਸਾਰਾ ਦਿਨ ਮੇਰੀ, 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 ਮੇਰੀ ਕਰਦੇ ਰਹਿੰਦੇ ਆ। ਇਹ ਟਾਈਮ ਦਾ ਪਤਾ ਹੀ ਨਹੀਂ ਕਿਹੜੇ ਵੇਲੇ ਆ ਜਾਣਾ।
ਇਹ ਮਾੜੀ ਘੜੀ ਦਾ ਨਹੀਂ ਪੁੱਤ ਪਤਾ ਲੱਗਦਾ। ਕੋਈ ਨਹੀਂ, ਆ ਜਾਣਾ ਵਾ ਅਰਮਾਨ। ਉਹ ਨਹੀਂ, ਕੋਈ ਨਹੀਂ। ਤੇ ਕੀ ਕਰਨ ਕੀ ਲੱਗਾ ਸੀ ਉਹ ਉੱਥੇ ਬੱਤੀ ਨਾਲ?
ਪਤਾ ਹੀ ਨਹੀਂ ਲੱਗਾ ਤਾਈ ਜੀ, ਕੀ ਪਤਾ ਕਿੱਥੋਂ ਫੇਰ ਤੁਰ ਕੇ ਆਇਆ, ਪਹਿਲਾਂ ਤੇ ਘਰੋਂ ਗਿਆ।
ਤੇ ਕਹਿਣ ਡਿਆ ਸੀ, ਕਹਿੰਦਾ ਸੀ ਉੱਥੇ ਸਾਡੇ ਲਾਗੇ ਤੋਤਾ ਆਇਆ ਸੀ।
ਸਾਡੇ ਲਾਗੇ ਖਲੋਤਾ ਸੀ, ਸਾਡੇ ਕੋਲ ਪੈਸੇ ਮੰਗਣ ਡਿਆ ਹੈਗਾ।
ਆਹੋ, ਤੇ ਕਹਿੰਦੇ ਤੋਤੇ ਨੂੰ ਵੀ ਧੱਕਾ ਮਾਰਤਾ।
ਮਾਰਿਆ ਕਿ ਧੱਕਾ, ਇਹ ਹੱਥੋਂ ਪਾਈ ਹੋ ਗਏ ਤੇ ਮੈਂ ਤੇ ਚਲ ਗਈ ਉਧਰ ਨੂੰ। ਤੇ ਸੋਨੂ ਰਹਿ ਗਿਆ ਖਲੋਤਾ, ਮੁੜ ਕੇ ਮੈਨੂੰ ਪਤਾ ਹੀ ਨਹੀਂ ਕੀ ਹੋਇਆ ਤੇ ਕੀ ਨਹੀਂ ਹੋਇਆ ਇਹਨਾਂ ਦੇ।
ਦੇਖਿਆ ਵੀ ਨਹੀਂ ਤੇ ਇਹਨੇ, ਮੈਂ ਕਿਹਾ ਚੱਲ ਦਾ ਆਉਣੀ, ਉਦੋਂ ਤਾਈ ਵੀ ਕਹਿੰਦੀ ਚੱਲ ਮੈਂ ਤਾਂ ਮਿਲ ਆਉਣੀ ਤੁਹਾਨੂੰ। ਤੇ ਉਹ ਉਧਰ ਨੂੰ ਜਾਂਦੀ, ਮੈਂ ਇੱਧਰ ਨੂੰ ਆਉਂਦੀ, ਉਹ ਤੇ ਵਿੱਚ ਜ਼ਿਆਦੇ ਪਿਆ ਏਦਾਂ ਜਿੱਦਾਂ।
ਓਏ ਸਟਾਰਟਰ ਨਾਲ ਉਹ ਕੀ ਲੈਣ ਡਿਆ ਪਿਆ ਫਾਹ?
ਕੀ ਪਤਾ
ਆਹੋ, ਵੀ ਕੀ ਉਹ ਕਰਨ ਡਿਆ ਪਿਆ
ਲੱਗਾ ਕਿ ਕੀ, ਮੈਨੂੰ ਦਾ ਗ੍ਰਿਪ ਗਰੁੱਪ ਖਿੱਚਣ ਡਿਆ ਸੀ। ਮਹਾਰਾਜ ਹੀ ਜਾਣਦਾ, ਕੋਈ ਬੱਤੀ ਚ ਮੈਨੂੰ ਜ਼ਿਆਦਾ ਖਰਾਬੀ ਖਰੂਬੀ ਪੈ ਗਈ ਹੋਣੀ ਆ। ਬੰਦੇ ਹੀ ਵੇਖਦੇ ਆ, ਅਸੀਂ ਕਿਹੜੀਆਂ ਵੇਹਨੀਆਂ।
ਸਾਨੂੰ ਤਾਂ ਪਤਾ ਹੀ ਨਹੀਂਗਾ ਬੰਬੀਆਂ ਦਾ।
ਹਾਂ।
ਜਾਂ ਸੋਨੂ ਚਲਾਉਂਦਾ ਵਾ, ਜਦੋਂ ਕਦੇ ਪਾਣੀ ਲਾਉਣਾ ਹੋਵੇ, ਜਾਂ ਰਘਬੀਰ ਹੋਣੀ ਇਹ
ਜੇ ਨਾ ਮਨਪ੍ਰੀਤ ਆਉਂਦੀ ਤੇ ਉਹਨੇ ਕੀ ਪਤਾ ਕਿੰਨਾ ਕੁ ਚਿਰ ਉੱਥੇ ਪਿਆ ਰਹਿਣਾ ਸੀ। ਇੰਨਾ ਸ਼ੁਕਰ ਤਾਈ ਜੀ ਚ ਬੱਚੇ ਦੇ ਵਿੱਚ ਨਹੀਂ ਡਿੱਗ ਪਿਆ, ਨਹੀਂ ਤੇ ਜ਼ਿਆਦਾ ਕੰਮ ਖਰਾਬ ਹੋ ਜਾਣਾ।
ਚਲੋ ਸਤਿਗੁਰ ਬਚਾਅ ਕਰਨ ਵਾਲਾ ਧੀਏ, ਤੇ ਨਾ ਕਰੋ ਤੁਸੀਂ, ਵਾਹਿਗੁਰੂ ਵਾਹਿਗੁਰੂ ਕਰੋ, ਆ ਜਾਣਾ ਵਾ ਅਰਮਾਨ।
ਚੱਲ ਚੁੱਪ ਕਰ ਜਾ।
ਆਹੋ।
ਡੈਡੀ, ਆਜੋ ਬਾਹਰ, ਤੁਹਾਡੇ ਨਾਲ ਸਲਾਹ ਕਰਨੀ ਸੀ। ਆਜੋ।
ਇੱਥੇ ਹੀ ਦੱਸ ਦੇਣਾ ਸੀ ਜਿਹੜੀ ਗੱਲ। ਕੀ ਆਂਦਾ ਵਾ ਡਾਕਟਰ?
ਆਜੋ ਇੱਥੇ।
ਉਹ ਨਹੀਂ, ਇਹ ਮੁੰਡੇ ਨੇ ਨਾ ਦੁਖੀ ਕਰ, ਬਸ ਜ਼ਿਆਦਾ ਦੁਖੀ ਹੋ ਗਏ ਯਾਰ।
ਦੁਖੀ ਕਰ ਮਾਰਿਆ ਇਹਨੇ ਤੇ।
ਹਾਂ, ਕੀ ਆਂਦਾ?
ਹੁਣ ਗੱਲ ਜਿਹੜੀ ਹੌਸਲੇ ਨਾਲ ਸੁਣਿਓ ਮੇਰੀ।
ਹਾਂ, ਕੀ ਆਂਦਾ?
ਡਾਕਟਰ ਆਂਦਾ ਵਾ ਕਿ ਇਹਦੀਆਂ ਦੋਵੇਂ ਬਾਹਾਂ ਲਾਹੁਣੀਆਂ ਪੈਣੀਆਂ।
ਓ ਓਏ, ਉਹ ਦੋਵਾਂ ਉਹਨੂੰ ਕਹਿਣਾ ਸੀ ਨਹੀਂ ਤੇ ਚੰਗੀ ਤਰ੍ਹਾਂ ਮੁੜ ਕੇ ਵੇਖ ਉਹਨੂੰ।
ਉਹ ਮੈਂ ਤੇ ਬਥੇਰਾ ਕਿਹਾ ਤੇ ਮੈਂ ਕਿਹਾ ਹੋਰ ਕਿਤੇ ਹੋਰ ਜਗ੍ਹਾ ਲੈ ਜਾਂਦੇ ਆ, ਉੱਥੋਂ ਟ੍ਰੀਟਮੈਂਟ ਕਰਾ ਲੈਂਦੇ ਆ।
ਹਾਂ,
ਆਂਦਾ ਜਿੱਥੇ ਮਰਜ਼ੀ ਲੈ ਜਾਓ, ਇਹਦਾ ਹੱਲ ਹੀ ਇਹੋ ਆ।
ਓ
ਆਂਦਾ ਬੱਤੀ ਬਹੁਤ ਜ਼ਬਰਦਸਤ ਲੱਗ ਗਈ ਇਹਨੂੰ।
ਉਹ ਕੀ ਕਰੂਗਾ ਬੰਦਾ ਯਾਰ?
ਹੁਣ ਤੁਸੀਂ ਹੌਸਲਾ ਕਰੋ, ਹੁਣ ਤੁਸੀਂ ਨਾ ਬਿਮਾਰ ਹੋ ਜਿਓ।
ਹਾਏ ਹਾਏ, ਕੀ ਕਰੂ ਮੇਰਾ ਪੁੱਤ? ਕਿੱਦਾਂ ਕੰਮ ਕਰੂਗਾ?
ਕਰਨਾ ਕੀ ਡੈਡੀ, ਸਿਆਪਾ ਤੇ ਪੈ ਗਿਆ ਸਾਰਿਆਂ ਨੇ ਭਾਦਾ ਹੁਣ।
ਕਿੱਦਾਂ ਕੰਮ ਕਰਨਾ ਇਹਨੇ ਜਦੋਂ ਦੋਵੇਂ ਬਾਹਾਂ ਲੱਥ ਗਈਆਂ? ਇਹਨੂੰ ਰੋਟੀ ਕੌਣ ਖਵਾਲੂਗਾ? ਕਿੱਦਾਂ ਕੰਮ ਕਰੂਗਾ? ਹਾਏ, ਜ਼ਿੰਮੇਵਾਰੀ ਪੈ ਗਈ ਸਿਰ ਤੇ ਕੁੜੀ ਆ ਵੀ।
ਚਲੋ ਹੁਣ ਤੁਸੀਂ ਹੌਸਲਾ ਕਰੋ, ਕੋਈ ਨਹੀਂ, ਹੋਰ ਕੋਈ ਡਾਕਟਰ ਦੀ ਸਲਾਹ ਲੈ ਕੇ ਵੇਖ ਲੈਨੇ ਇੱਕ ਵਾਰੀ ਨੀਚੇ
ਆ ਵੇਖ ਲੈ ਓਏ ਪੁੱਤ, ਹੋਇਆ ਤਾਂ ਇਹ ਵੀ ਡਾਕਟਰ ਹੀ ਆ।
ਆ। ਪਰ ਇਹ ਤੇ
ਉਹ ਕਿਹੜਾ, ਇਹ ਵੀ ਸਿਆਣਾ ਬਹੁਤ ਆ। ਵੇ ਕਿੰਨਾ ਇਹਨੇ ਕੋਰਸ ਕੀਤਾ ਵਾ, ਇਹਦਾ ਕਿਹੜਾ ਜੀ ਕਰਦਾ ਵਾ ਮੈਂ ਕਿਸੇ ਦੀਆਂ ਬਾਹਾਂ ਵੱਢਾਂ।
ਹੂੰ ਹੂੰ ਪਰ ਉਹ ਆਂਦਾ ਹੁਣ ਮਜਬੂਰੀ ਆ।
ਹਾਂ। ਉਹਨੂੰ ਕਿਹਾ ਪੈਸਾ ਜਿੰਨਾ ਲੈਣਾ ਲੱਲਾ ਤੇ ਵੇਖ ਵੀ ਚੱਲਦੀਆਂ ਬਾਹਾਂ ਤੇ ਚਲਾ ਦੇ, ਏਦਾਂ ਨਾ ਕਰ ਹੋਵੇ ਸਾਡੇ ਨਾਲ।
ਉਹ ਆਂਦਾ ਪੈਸੇ ਦੀ ਗੱਲ ਨੀ ਗੀ, ਉਹ ਆਂਦਾ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ ਵਾ, ਨਾੜਾਂ ਬਿਲਕੁਲ ਸੁੰਗੜ ਗਈਆਂ ਵਾ, ਡੈਮੇਜ ਹੋ ਗਈਆਂ ਨਾੜਾਂ ਸਾਰੀਆਂ ਹੀ।
ਓ ਹਾਏ ਹਾਏ, ਇਹ ਗੁੜੀਆ ਕਿਉਂ ਬੱਤੀ ਨੂੰ ਹੱਥ ਲਾਉਣ ਲੱਗ ਪਿਆ ਇਹ? ਕਿਉਂ ਲੱਗ ਪਿਆ ਸੀ ਚਲਾਉਣ ਮੋਟਰ? ਕੀ ਲੱਗਾ ਸੀ ਕਰਨ ਤੂੰ?
ਚਲੋ ਆਓ ਅੰਦਰ ਬਹੁਤ, ਤੁਸੀਂ ਫਿਰ ਕਰਦੇ ਹਾਂ ਗੱਲ ਉੱਠੋ।
ਓਏ ਓਏ
ਹੁਣ ਤੁਸੀਂ ਨਾ ਬੀਪੀ ਬੂਪੀ ਵਧਾ ਲਿਓ, ਆਜੋ।
ਓਏ, ਹੁਣ ਉਹਨਾਂ ਨੂੰ ਨਾ ਅਜੇ ਦੱਸੀ।
ਨਹੀਂ, ਉਹਨਾਂ ਨੂੰ ਨਹੀਂ ਦੱਸਦੇ ਹਜੇ।
ਉਹ ਮਾਂ ਤੇਰੀ ਕੋ ਨਹੀਂ ਉਹ ਸਾਰੀ ਜਾਣੀ ਗੱਲ ਇਹ। ਓਏ ਚੱਲ ਛੱਡ ਦੇ ਮੈਨੂੰ, ਕੋਈ ਨਹੀਂ ਪੁੱਤ, ਛੱਡ ਦੇ।
ਤੁਸੀਂ ਤੇ ਬਹਿ ਜਾਣਾ ਸੀ ਇੱਥੇ।
ਚੱਲ ਕੋਈ ਨਹੀਂ।
ਕੀ ਆਂਦਾ ਡਾਕਟਰ ਹੈ?
ਉਹ ਮੰਮੀ, ਡਾਕਟਰ ਨੇ ਕੀ ਆਖਣਾ ਵਾ, ਤੇ ਨਵਾਂ ਹੀ ਸਿਆਪਾ ਪੈ ਗਿਆ ਹੋਰ ਹੀ ਹੁਣ ਤੇ।
ਹਾਂ, ਆਹ ਕਾਹਦਾ ਪਾਤਾ ਸੀ ਆਪਾਂ?
ਉਹ ਆਂਦਾ ਬਾਹਾਂ ਦੋਵੇਂ ਲਾਹੁਣੀਆਂ ਪੈਣੀਆਂ।
ਹਾਏ ਹਾਏ, ਮੈਂ ਮਰ ਗਈ।
ਉਹ ਤੂੰ ਮਾਤਾ ਹੌਸਲਾ ਕਰ, ਹੌਸਲਾ ਕਰ, ਹੁਣ ਉਹਨਾਂ ਨੂੰ ਨਾ ਪਤਾ ਲੱਗ ਜੇ।
ਹਾਏ ਮੇਰੇ ਪੁੱਤ ਦੀਆਂ ਬਾਹਾਂ, ਹਾਏ ਮੇਰੇ ਪੁੱਤ ਦੀਆਂ ਬਾਹਾਂ, ਹਾਏ ਮੇਰੇ ਪੁੱਤ ਦੀਆਂ ਬਾਹਾਂ, ਹਾਏ ਹਾਏ, ਕਿੱਦਾਂ ਰੋਟੀ ਖਾਊਗਾ?
ਮਾਤਾ ਨਾ ਕਰ ਏਦਾਂ,
ਹਾਏ ਮੈਂ ਮਰ ਜੂੰਗੀ।
ਮਾਤਾ ਚੁੱਪ ਕਰ,
ਹਾਏ ਹਾਏ ਹਾਏ, ਕੀ ਕਰਾਂਗੇ?
ਹੌਸਲਾ ਕਰ, ਉੱਠ, ਚੁੱਪ ਕਰ,
ਹਾਏ ਹਾਏ ਰੱਬਾ, ਕੀ ਕਰਾਂਗੇ ਆਪਾਂ?
ਉਹ ਸੁੱਖ ਨਾ ਸੁਣ ਲਈ, ਚੁੱਪ ਕਰ ਜਾ।
ਉੱਠ ਬਹਿ ਜਾ।
ਹਾਏ ਠੀਕ ਹੋ ਜੂ ਤਾਂ।
ਆਹੋ ਤਾਂ ਠੀਕ ਵਾ।
ਹਾਏ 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 ਹਾਏ, ਮੈਨੂੰ ਇੱਥੇ ਬਹਿ ਲੈਣ ਦੋ।
ਪਿਆਰ ਨਾਲ ਲੜੀ ਆ, ਮੰਮੀ ਨੇ ਫੋਨ ਫੜ ਲਿਓ ਜੀ। ਉਹ ਉੱਥੇ ਬਾਹਰ ਕੁਰਸੀ ਤੇ
ਹਾਏ ਰੱਬਾ, ਮੈਂ ਕੀ ਕਰੂੰਗੀ? ਹਾਏ ਮਹਾਰਾਜ, ਹਾਏ ਮੇਰਾ ਪੁੱਤ ਠੀਕ ਹੋ ਜਾ ਛੇਤੀ। ਹਾਏ ਮੈਨੂੰ ਇੱਥੇ ਬਹਿ ਲੈਣ ਦੋ।
ਉੱਥੇ ਆ ਜਾ ਮਾਤਾ,
ਹਾਏ ਰੱਬਾ।
ਇੱਥੇ ਬਹਿ।
ਹੌਸਲਾ ਕਰ ਮਾਤਾ, ਹੌਸਲਾ ਕਰ। ਹੁਣ ਜੋ ਹੋਣਾ ਹੀ ਹੋ ਗਿਆ ਵਾ, ਹੁਣ ਆਪ ਨਾ ਕੋ ਕਰ ਲਈ।
ਹਾਏ ਹਾਏ, ਕੀ ਕਰਾਂਗੇ ਆਪਾਂ? ਹਾਏ ਮੇਰੇ ਪੁੱਤ ਕਿੱਡਾ ਜਵਾਨ ਐ, ਐਡੇ ਲੰਮੇ ਉਹਦੇ ਹੱਥ, ਐਡੀਆਂ ਉਹਦੀਆਂ ਬਾਹਾਂ, ਕੀ ਕਰੂੰਗੀ ਮੈਂ?
ਬਹਿ ਜਾ।
ਹਾਏ ਰੱਬਾ, ਮੇਰੇ ਪੁੱਤ ਦੀਆਂ ਬਾਹਾਂ ਨੂੰ ਕੁਛ ਨਾ ਹੋਵੇ, ਮੇਰੇ ਪੁੱਤ ਦੀਆਂ ਬਾਹਾਂ ਠੀਕ ਠਾਕ ਰਹਿਣ। ਲੋਕੋ, ਭੈਣ ਭਰਾਵੋ ਸਾਰੇ, ਉਹ ਅਰਦਾਸ ਕਰ ਦੋ, ਅਰਦਾਸ ਕਰ ਦੋ।
ਮਾਤਾ ਚੁੱਪ ਕਰ। ਹੁਣ ਤੂੰ ਨਾ ਕੋ ਕਰਾ ਲਈ ਆਪਣੇ ਆਪ ਨੂੰ, ਉਹ ਜਿਹੜਾ ਹੋਣਾ ਹੀ ਹੋ ਗਿਆ ਵਾ।
ਹਾਏ ਰੱਬਾ। ਹਾਏ।